ਅੰਮ੍ਰਿਤਸਰ ਦੇ ਜੰਡਿਆਲਾਗੁਰੂ ਦੇ ਵਿੱਚ ਜੀਟੀ ਰੋਡ ਤੇ ਇੱਕ ਦਰਦਨਾਕ ਹਾਦਸਾ ਵਾਪਰਿਆ, ਜਿੱਥੇ ਇੱਕ ਗਰੀਬ ਪਰਿਵਾਰ ਦੇ ਚਾਰ ਸਾਲਾ ਮਾਸੂਮ ਦੀ ਜਾਨ ਚਲੀ ਗਈ ਤੇ ਚਾਰ ਸਾਲਾ ਬੱਚੀ ਨੂੰ ਅਣਪਛਾਤੀ ਗੱਡੀ ਦੇ ਵੱਲੋਂ ਕੁਚਲ ਦਿੱਤਾ ਜਾਂਦਾ ਹੈ। ਹਾਦਸਾ ਤਰਨਤਾਰਨ ਬਾਈਪਾਸ ਦੇ ਨੇੜੇ ਸ਼ਾਮ ਕਰੀਬ ਸਾਢੇ ਪੰਜ ਵਜੇ ਵਾਪਰਦਾ ਹੈ, ਜਿੱਥੇ ਬੱਚੀ ਦੀ ਮਾਂ ਦਾ ਇਹ ਕਹਿਣਾ ਹੈ ਕਿ ਉਹ ਆਪਣੀ ਧੀ ਦੇ ਨਾਲ ਹਾਈਵੇ ਤੇ ਭੀਖ ਮੰਗ ਰਹੀ ਸੀ ਕਿ ਅਚਾਨਕ ਹੀ ਅੰਮ੍ਰਿਤਸਰ ਵੱਲੋਂ ਆ ਰਹੀ ਇੱਕ ਗੱਡੀ ਨੇ ਬੱਚੀ ਨੂੰ ਟੱਕਰ ਮਾਰੀ ਹੈ ਤੇ ਕਰੀਬ ਦਸ ਤੋਂ ਵੀਹ ਫੁੱਟ ਤੱਕ ਗੱਡੀ ਬੱਚੀ ਨੂੰ ਘਸੀੜਦਿਆਂ ਲੈ ਗਈ ਹੈ। ਹਾਲਾਂਕਿ ਹਾਦਸੇ ਤੋਂ ਬਾਅਦ ਕਾਰ ਸਵਾਰ ਤਾਂ ਮੌਕੇ ਤੋਂ ਫਰਾਰ ਹੋ ਗਿਆ, ਪਰ ਟੱਕਰ ਇੰਨੀ ਭਿਆਨਕ ਸੀ ਕਿ ਕਾਰ ਦੇ ਟਾਇਰ ਹੇਠਾਂ ਆਉਣ ਦੇ ਕਾਰਨ ਬੱਚੀ ਦੀ ਮੌਕੇ ਤੇ ਹੀ ਜਾਨ ਚਲੀ ਗਈ ਹੈ। ਉਧਰ ਪੁਲਿਸ ਹ- ਮੌਕੇ ਤੇ ਪਹੁੰਚੀ ਹੈ ਤੇ ਹਾਦਸੇ ਵਾਲੇ ਸੀਸੀਟੀਵੀ ਕੈਮਰੇ ਜਿਹੜੇ ਨੇ ਉਹ ਚੈੱਕ ਕੀਤੇ ਜਾ ਰਹੇ ਨੇ। ਦੋਸ਼ੀ ਕਾਰ ਸਵਾਰ ਦੇ ਖਿਲਾਫ ਸਖਤ ਕਾਰਵਾਈ ਦਾ ਭਰੋਸਾ ਦਿੱਤਾ ਗਿਆ। ਤਾਂ ਮ੍ਰਿਤਕ ਬੱਚੀ ਦੇ ਦੋ ਹੋਰ ਭੈਣ ਭਰਾ ਵੀ ਨੇ, ਪਿਤਾ ਮਜ਼ਦੂਰੀ ਕਰਕੇ ਪਰਿਵਾਰ ਦਾ ਗੁਜ਼ਾਰਾ ਕਰਦੇ ਨੇ। ਤਾਂ ਮ੍ਰਿਤਕ ਦੇ ਪੋਸਟਮਾਰਟਮ ਦੇ ਲਈ ਭੇਜੀ ਗਈ ਹੈ। ਹਾਲਾਂਕਿ ਸਥਾਨਕ ਲੋਕਾਂ ਦੇ ਵੱਲੋਂ ਵੀ ਦੁੱਖ ਪ੍ਰਗਟਾਉਂਦਿਆਂ ਮੰਗ ਕੀਤੀ ਗਈ ਹੈ ਕਿ ਜਲਦ ਤੋਂ ਜਲਦ ਦੋਸ਼ੀ ਨੂੰ ਕਾਬੂ ਕੀਤਾ ਜਾਵੇ।
ਰਾਜੀ ਸਾਹਿਬ।
ਕੀ ਗੱਲ ਕੀ ਹੋਈ ਹੈ?
ਇਹ ਜੀ ਹਵੇਲੀ ਤੋਂ ਆ ਰਹੇ ਸੀ ਆਪਣਾ ਤੇ ਉਧਰਲੀ ਸਾਈਡ ਤੋਂ ਮੰਗ ਤੰਗ ਕੇ ਆਪਣਾ ਗੁਜ਼ਾਰਾ ਕਰਦੇ ਸੀ। ਘਰ ਦੇ ਜੀ ਮਾੜੇ ਹੈਗੇ ਆ ਤੇ ਉਸ ਕਰਕੇ ਇਹਨਾਂ ਦੀ ਗੁੜੀਆਂ ਨੂੰ ਪਿੱਛੋਂ ਬੈਕ ਜਾਂ ਕਿੱਦਾਂ ਸਿੱਧੀ ਗੱਡੀ ਵੱਜੀ ਆ ਕਿ ਬੈਕ ਵੱਜੀ ਆ, ਮਾਰ ਕੇ ਸੁੱਟ ਕੇ ਚਲੇ ਗਏ ਆ। ਤੇ ਅਸੀਂ ਮੰਗ ਇਹੋ ਇਹੋ ਕਰਦੇ ਪਏ ਆ ਕਿ ਵੀ ਸਾਡਾ ਇਨਸਾਫ ਜਿਹੜਾ ਵਾ ਉਹ ਕੀਤਾ ਜਾਵੇ ਉਹਨਾਂ ਤੇ।
ਇਸ ਸੰਬੰਧੀ ਪੁਲਿਸ ਨੂੰ ਸੂਚਿਤ ਕੀਤਾ?
ਹਾਂਜੀ, ਪੁਲਿਸ ਨੂੰ ਸੂਚਿਤ ਕੀਤਾ ਵਾ, ਬੇਨਤੀ ਕੀਤੀ ਉਹਨਾਂ ਗਾੜੀ ਵੀ, ਉਹਨਾਂ ਨੇ ਵੀ ਕਿਹਾ ਕਿ ਵੀ ਤੁਸੀਂ ਕਾਰਵਾਈ ਕਰੋ ਜੀ।
ਕੀ ਮੰਗ ਕਰਦੇ ਜੀ?
ਮੰਗ ਇਹੋ ਕਰਦੇ ਪਏ ਸਰ ਕਿ ਵੀ ਤੁਸੀਂ ਆਪ ਸਿਆਣੇ, ਉਹਨਾਂ ਤੇ ਕਾਰਵਾਈ ਕੀਤੀ ਜਾਵੇ।
ਨਹੀਂ ਤੁਸੀਂ ਕੀ ਗੱਲ ਕੀ ਹੋਈ ਹੈ?
ਇਹ ਵਿਚਾਰੀ ਬਾਹਰ ਅੰਦਰ ਗਈ ਆ ਬੱਚੇ ਲੈ ਕੇ, ਬੰਦਾ ਇਹਦਾ ਅਮਲੀ ਸ਼ਮਲੀ ਆ ਵਿਚਾਰਾ, ਮੰਗ ਕੇ ਰੋਟੀ ਖਾਂਦੇ ਨੇ ਤੇ ਉੱਥੇ ਉਹ ਆਉਣ ਡਈ ਸੀਗੀ ਤੇ ਇਸ ਤਰ੍ਹਾਂ ਹੀ ਆ ਵੀ ਪਿੱਛੇ ਹੁਣ ਗੱਡੀ ਮਾਰੀ ਕੇ ਗਾੜੀਆਂ ਮਾਰੀ ਇਹਦੀ ਤੇ ਵਿਚਾਰੀ ਦੀ ਅੱਧਾ ਸਿਰ ਖੋਪਰੀ ਜਿਹੜੀ ਆ ਲੱਥ ਗਈ ਆ। ਤੇ ਇਹ ਆ ਵੀ ਕਾਰਵਾਈ ਕੀਤੀ ਜਾਵੇ ਕੋਈ, ਇਹ ਨਿੱਕੇ ਨਿੱਕੇ ਇਨਸਾਫ ਕੀਤਾ ਜਾਵੇ, ਨਿੱਕੇ ਨਿੱਕੇ ਬੱਚੇ ਨੇ, ਆ ਵੇ ਘਰ ਵਾਲਾ ਵੇ ਵੀ ਇਹਦਾ ਕੀ ਆ ਤੇ ਗਾੜੀ ਦੋ ਬੱਚੇ ਨੇ।
ਕੈਮਰੇ ਵਗੈਰਾ ਲੱਗੇ?
ਕੈਮਰੇ ਵਗੈਰਾ ਲੱਗੇ ਨੇ ਸਾਰੇ, ਉੱਥੇ ਰੁੱਖਾਂ ਤੱਕ ਕੈਮਰੇ ਲੱਗੇ ਨੇ।
ਪੁਲਿਸ ਨੂੰ ਇਨਫੋਰਮੇਸ਼ਨ ਦਿੱਤੀ ਆ?
ਹਾਂਜੀ, ਦਿੱਤੀ ਆ, ਸਲਾਹ ਦਿੱਤੀ ਆ।
ਦਿੱਤੀ ਆ? ਕੀ ਮੰਗ ਕਰਦੇ ਸਰਕਾਰ ਕੋਲੋਂ?
ਇਹ ਸਰਕਾਰ ਕੋਲੋਂ ਇਹੋ ਆਨੇ ਆ ਵੀ ਇਹ ਗਰੀਬ ਹੈਗੇ ਨੇ, ਐਵੇਂ ਵੀ ਇਹ ਤੇ ਕਾਰਵਾਈ ਕੀਤੀ ਜਾਵੇ, ਇਹਨਾਂ ਬੱਚਿਆਂ ਦਾ ਇਨਸਾਫ ਕੀਤਾ ਜਾਵੇ।
ਕੀ ਗੱਲ ਕੀ ਹੋਈ ਹੈ?
ਮੈਂ ਆਪਣੀ ਕੁੜੀ ਲੈ ਕੇ ਲੰਘਣ ਦੀ, ਤਿੰਨ ਚਾਰ ਜਾਣੇ ਆ, ਕਾਰ ਥੱਲੇ ਦੇ ਕੇ ਸਪੀਡ ਹੀ ਲਾ ਲਈ।
ਲੰਘਣ ਦੀ ਸੀ।
ਮੈਂ ਫੜਦੀ ਰਹਿ ਗਈ, ਕੱਲਿਓਂ ਕੱਢੀ ਕਾਰ ਤੇ ਮੁੜ ਕੇ ਪਿੱਛੇ ਭੌਂ ਕੇ ਵੇਖਿਆ ਵੀ ਨੀ ਉਹਨਾਂ ਨੇ। ਮੈਂ ਫੜਦੀ ਰਹਿ ਗਈ ਤੇ ਉਹਦਾ ਚਲ ਗਏ ਕਾਰ ਵਾਲੇ, ਉੱਥੇ ਸੁੱਟ ਕੇ ਸੁੱਟੀ ਮੇਰੀ ਨੂੰ। ਚਾਰ ਸਾਲਾਂ ਦੀ ਆ।
ਕਿੰਨੇ ਸਾਲ ਦੀ ਕੁੜੀ? ਗੁੜੀਆ ਕਿੰਨੇ ਸਾਲ ਦੀ?
ਚਾਰ ਸਾਲ ਦੀ। ਐਡੀ ਮੁਸ਼ਕਲ ਪਾਲੀ ਮੈਂ ਚੱਪਿਆਂ ਗੱਠਿਆਂ ਨਾ, ਧੀ ਬੱਚੇ ਨਹੀਂ ਲੱਭਦੇ।
ਤੇ ਸ਼ਿਕਾਇਤ ਕੀਤੀ ਪੁਲਿਸ ਨੂੰ ਇਸ ਬਾਰੇ?
ਮੈਂ ਇੱਕ ਧੀ ਇਕੱਲੀ ਚੁੱਕੇ ਤੇ ਉਦੋਂ ਮੇਰੇ ਨਾਲ ਨਹੀਂ ਸੀ ਕੋਈ ਵੀ, ਮੈਂ ਇਕੱਲੀ ਚੁੱਕ ਕੇ ਭੱਜ ਕੇ ਆਈ ਦਵਾ ਦਵ, ਕਿਸੇ ਨੇ ਮੇਰਾ ਸਾਥ ਨਹੀਂ ਉੱਥੋਂ ਦਿੱਤਾ, ਭੱਜੀ ਉੱਠੇ ਆ।
ਤੁਸੀਂ ਕਿਹੜੇ ਪਾਸੇ ਆ ਰਹੇ ਸੀ?
ਹਵੇਲੀ ਲਾਗੋਂ ਮੈਂ ਲੰਘਣ ਦੀ ਹਵੇਲੀ ਥਾਣੀ।
ਗੱਡੀ ਕਿੱਧਰੋਂ ਆਈ ਸੀ?
ਉੱਥੋਂ ਗੱਡੀ ਹਵੇਲੀ ਲਾਗੋਂ ਲੰਘ ਕੇ ਗਈ, ਸਪੀਡ ਹੀ ਲਾ ਲਈ ਗੱਡੀ ਨੇ। ਤੇ ਆਈ ਦਵਾ ਦਵ, ਮੇਰੇ ਕੋ ਵੇਖਿਆ ਨਹੀਂ ਗਿਆ।
ਕਿੰਨੇ ਵਜੇ ਦੀ ਗੱਲ ਆ?
ਆ ਹੁਣੇ ਹੁਣੇ ਹੀ ਹੋਇਆ, ਪੰਜ ਕੁ ਵਜੇ ਨਾ, ਛੇ ਕੁ ਵਜੇ ਨਾ। ਉਹ ਦਵਾ ਦਵ ਚਲਾ ਕੇ ਰੱਬਾ, ਮੈਂ ਉੱਥੇ ਕਲਪਦੀ ਰਹੀ। ਮੈਂ ਤੇ ਬੜੀ ਮੁਸ਼ਕਿਲ ਆਈ ਆ ਧੀ ਆਪਣੀ ਲੈ ਕੇ, ਤੇ ਹੁਣ ਜੇ ਤੇ ਆਈ ਆ ਮੈਂ।
ਨਹੀਂ ਆਈ ਮੇਰੀ ਹਾਲੇ
ਹੁੰਜੇ ਤੇ ਆਈ ਮੈਂ ਚੁੱਕ
ਕੀ ਮੰਗ ਕਰਦੇ? ਕੀ ਮੰਗ
ਜੀ ਨਹੀਂ ਆਈ।
ਕੇ।
ਕਰਦੇ ਹੋ ਸਰਕਾਰ ਕੋ?
ਮੰਗ ਸਰਕਾਰ ਇਹੋ ਹੀ ਕਰਦੇ ਪਏ ਆ ਕਿ ਵੀ ਤੁਸੀਂ ਆਪ
ਹਾਂਜੀ।
ਇਹ ਤੇ ਅਮਲੀ
ਹਾਂ
ਦਾ ਬੰਦਾ ਵਾ।
ਸ਼ਮਲੀ ਉਹਦਾ ਪਿਓ ਵਾ।
ਮੇਰਾ ਨਾਂ ਸ਼ੀਲੂ ਆ।
ਹਾਂ।
ਕੀ ਗੱਲ ਕੀ ਹੋਈ ਹੈ?
ਸਰ, ਕੁੜੀ ਕਾਰ ਥੱਲੇ ਦੇ ਗਏ ਆ।
ਕੁੜੀ ਮੇਰੀ ਕਾਰ ਥੱਲੇ ਪਾਈ ਦੇ ਕੇ ਦਵਾ ਦਉ ਮੈਂ।
ਅਮ ਦਵਾ ਦਵ ਦੇ ਕੇ ਚਲ ਗਏ, ਬਾਂਹ ਫੜਦੀ ਰਹਿ ਗਈ ਆ ਤੇ ਉਹ ਦਵਾ ਦਵ
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਪਾਈ
ਉੱਤੋਂ ਦੀ।
ਤੁਸੀਂ ਕਿੱਥੋਂ ਆ ਰਹੇ ਸੀ?
ਅਸੀਂ ਉੱਧਰੋਂ ਹਵੇਲੀ ਥਾਣੀ ਲੰਘਣ ਦੀ ਸੀ।
ਅਸੀਂ ਹਵੇਲੀ ਥਾਣੀ ਆ ਰਹੇ ਸੀ ਸਰ, ਲੰਘਣ ਦੀ ਸੀ ਇਹ ਹਵੇਲੀ ਥਾਣੀ, ਤੁਰ ਕੇ ਲੰਘਣ ਦੀ ਸੀ ਤੇ ਕਾਰ ਥੱਲੇ ਬਾਂਹ ਫੜੀ ਸੀ।
ਹਾਂ, ਉੱਥੇ ਕਾਰ ਥੱਲੇ ਦੇ ਗਏ
ਕਿੰਨੇ ਸਾਲ ਦੀ ਕੁੜੀ ਹੈ?
ਤੇ ਕਾਰ ਥੱਲੇ ਦੇ ਕੇ ਨਿਕਲ ਜੇ।
ਹਾਂਜੀ।
ਕਿੰਨੇ ਸਾਲ ਦੀ ਕੁੜੀ ਸੀ?
ਹੈਗੀ ਆ ਚਾਰ ਕੁ ਸਾਲ ਦੀ ਹੈਗੀ।
ਚਾਰ ਕੁ ਸਾਲ ਦੀ ਹੈਗੀ ਸਰ।
ਚਾਰ ਸਾਲ ਦੀ ਮੇਰੀ ਕ- ਐਡੀ ਮੁਸ਼ਕਿਲ ਮੈਂ ਆਪਣੀ ਧੀ ਪਾਲੀ ਆ।